ਫਗਵਾੜਾ ਸ਼ਹਿਰ ਅੰਦਰ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਆਏ ਦਿਨ ਹੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਹਵਾ ਕੱਢ ਰਹੇ ਨੇ। ਲੁੱਟਖੋ ਦਾ ਇੱਕ ਅਜਿਹਾ ਹੀ ਹੋਰ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਚਾਲ ਨਗਰ ਨਜ਼ਦੀਕ ਸਿਵਲ ਹਸਪਤਾਲ ਦਾ, ਜਿੱਥੇ ਕਿ ਅਰੋਗਿਆ ਐਕੂਪ੍ਰੈਸ਼ਰ ਸੈਂਟਰ ਵਿਖੇ ਆਪਣਾ ਇਲਾਜ ਕਰਵਾਉਣ ਆਈ ਇੱਕ ਮਹਿਲਾ ਦੀਆਂ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਕੰਨਾਂ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਗਿਆ। ਇਸ ਵਾਰਦਾਤ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਿਟੀ ਦੇ ਐਸਐਚਓ ਗੌਰਵ ਧੀਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੀੜਤ ਮਹਿਲਾ ਬੀਬੀ ਸਰਬਜੀਤ ਕੌਰ ਵਾਸੀ ਪਿੰਡ ਵਾਧਾ ਤੋਂ ਦਵਾਈ ਲੈਣ ਆਈ ਸੀ ਤੇ ਜਦੋਂ ਉਹ ਬਾਹਰ ਖੜ ਕੇ ਆਟੋ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਇੱਕ ਵਿਅਕਤੀ ਜਿਸ ਨੇ ਮੂੰਹ ਢੱਕਿਆ ਹੋਇਆ ਸੀ ਤੇ ਵਾਲੀਆਂ ਝਪਟ ਕੇ ਫਰਾਰ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮਾਮਲਾ ਕੀ ਹੈ ਜਿਹੜਾ ਅੱਜ ਚਾਹਲ ਨਗਰ ਦੇ ਵਿੱਚ ਆਏ ਆ?
ਅੱਜ ਇੱਥੇ ਚਾਹਲ ਨਗਰ ਆਏ ਆ, ਸਰਕਾਰੀ ਹਸਪਤਾਲ ਦੇ ਕੋਲ ਅਰੋਗਿਆ ਇੱਥੇ ਹੈਗਾ ਵਾ ਸੈਂਟਰ ਕੋਈ ਬਣਿਆ ਪਿਆ, ਉਹਦੇ ਕੋਲ ਬੀਬੀ ਸਰਬਜੀਤ ਕੌਰ ਆਈ ਸੀਗੀ ਇਲਾਜ ਕਰਾਉਣ ਲਈ।
ਕਿੱਥੇ ਦੇ ਰਹਿਣ ਵਾਲੇ ਆ ਜੀ ਇਹ?
ਇਹ ਵਾਧਾ ਪਿੰਡ ਦੇ।
ਅੱਛਾ ਜੀ।
ਵਾਧਾ ਪਿੰਡ ਦੇ ਇੱਥੇ ਇਲਾਜ ਕਰਾਉਣ ਆਏ ਸੀ। ਉਹਨਾਂ ਦੀ ਉਹਨੂੰ ਕਹਿੰਦੇ ਵਾਲੀਆਂ ਖੋਹੀਆਂ ਗਈਆਂ। ਬਾਹਰ ਉਹ ਆਟੋ ਦੀ ਵੇਟ ਕਰ ਰਹੇ ਸੀ। ਇੱਕ ਨੌਜਵਾਨ ਆਇਆ, ਉਹਨਾਂ ਮੂੰਹ ਢੱਕਿਆ ਪਿਆ ਸੀ, ਉਹਨੇ ਉਹਦੀਆਂ ਵਾਲੀਆਂ ਦੋਵੇਂ ਖੋਹ ਕੇ ਲੈ ਗਿਆ। ਅਗਲੀ ਜਿਹੜੀ ਕਾਰਵਾਈ, ਬਿਆਨ ਲਿਖ ਲਿਆ, ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਤੇ ਕੋਈ ਸੀਸੀਟੀ ਕੈਮਰੇ 'ਚ ਆਏ ਸਰ ਕੋਈ ਬੰਦਾ?
ਤੇ ਜਲਦ ਤੋਂ ਜਲਦ। ਨਹੀਂ, ਸੀਸੀ ਕੈਮਰੇ ਲਾਗੇ ਲਾਗੇ ਚੈੱਕ ਕੀਤੇ ਆ ਤੇ ਸਾਰਿਆਂ ਦੇ ਬੰਦ ਆ। ਅੱਜ ਐਤਵਾਰ ਹੋਣ ਕਰਕੇ ਦੁਕਾਨਾਂ ਵੀ ਬੰਦ ਆ, ਮਾਰਕੀਟ ਬੰਦ ਆ। ਇਸ ਕਰਕੇ ਜਿਹੜੀ ਕੈਮਰੇ ਖੁਲਾ ਕੇ ਜਲਦ ਤੋਂ ਜਲਦ ਕਾਰਵਾਈ ਅਗਲੀ ਅਮਲ ਵਿੱਚ ਲਿਆਂਦੀ ਜਾਊ।